ਸਤਿ ਸ਼੍ਰੀ ਅਕਾਲ ਜੀ, ਵੈਦਰ ਬਾय ਹਰਪ੍ਰੀਤ ਵੀਰੇ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ 19 ਤੇ ਕੱਲ 20 ਫਰਵਰੀ ਨੂੰ ਕਿਹੜੇ ਕਿਹੜੇ ਇਲਾਕਿਆਂ 'ਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਕੱਲ ਵੀ ਆਪਾਂ ਤੁਹਾਡੇ ਤੱਕ ਵੀਡੀਓ ਵਿੱਚ ਜਾਣਕਾਰੀ ਸਾਂਝੀ ਕੀਤੀ ਸੀ। ਅੱਜ ਆਪਾਂ ਤੁਹਾਨੂੰ ਜ਼ਿਲ੍ਹੇਵਾਰ ਦੱਸਾਂਗੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਘੱਟ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਏ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਚੰਡੀਗੜ੍ਹ ਦੇ ਖੇਤਰ, ਤਾਂ ਕਿਹੜੇ ਕਿਹੜੇ ਇਲਾਕਿਆਂ 'ਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਦੀ ਜਿਹੜੀ ਝੱਟ ਵੇਖਣ ਨੂੰ ਮਿਲ ਸਕਦੀ, ਤੇਜ਼ ਜਿਹੜੀਆਂ ਹਵਾਵਾਂ ਚੱਲ ਸਕਦੀਆਂ ਨੇ। ਤਾਂ ਜਿਸ ਦੀ ਗਤੀ 30 ਤੋਂ ਲੈ ਕੇ 40 ਤੇ ਕੁਝ ਇਲਾਕਿਆਂ 40 ਤੋਂ 50, ਕੁਝ ਇਲਾਕਿਆਂ 50 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣ ਦੀ ਸੰਭਾਵਨਾ ਹੈ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੋਂ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ, ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜੇ ਆਪਣੇ ਖੇਤਰ ਹੋ ਗਏ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਖਾਜੂਗੜ੍ਹ ਹੋ ਗਿਆ, ਬੀਕਾਨੇਰ ਦੇ ਖੇਤਰ, ਤੇ ਇੱਥੋਂ ਜਿਹੜਾ ਸਿਸਟਮ ਐਂਟਰ ਹੋਵੇਗਾ, ਯਾਨੀ ਕਿ ਦੁਪਹਿਰ ਸ਼ਾਮ ਦੇ ਆਸ-ਪਾਸ, ਉਸ ਪਰ ਸ਼ਾਮ ਦੇ ਕਰੀਬ ਜਿਹੜਾ ਪੰਜਾਬ ਦੇ ਜਿਹੜੇ ਦੱਖਣ ਪੱਛਮੀ ਇਲਾਕੇ ਹੋ ਗਏ, ਆਪਣਾ ਬਠਿੰਡਾ ਹੋ ਗਿਆ ਜਾਂ ਫਾਜ਼ਿਲਕਾ ਹੋ ਗਿਆ, ਫਰੀਦਕੋਟ, ਮੁਕਤਸਰ ਹੋ ਗਿਆ, ਉਸ ਤੋਂ ਫਿਰੋਜ਼ਪੁਰ ਦੇ ਇਲਾਕੇ ਤੇ ਇਹਨਾਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦੇਗਾ। ਤੇ ਹੌਲੀ ਹੌਲੀ ਜਿਵੇਂ ਜਿਵੇਂ ਸ਼ਾਮ ਤੋਂ ਬਾਅਦ ਰਾਤ ਦਾ ਸਮਾਂ ਬੀਤੇਗਾ ਤੇ ਹੋਰ ਵੀ ਕਾਫੀ ਖੇਤਰਾਂ ਵਿੱਚ ਇਸ ਦਾ ਜਿਹੜਾ ਪ੍ਰਭਾਵ ਵੇਖਣ ਨੂੰ ਮਿਲੇਗਾ। ਤੇ ਉਸ ਤੋਂ ਬਾਅਦ 20 ਦੀ ਸਵੇਰ ਹੋ ਗਈ, ਯਾਨੀ ਕਿ ਜਿਹੜਾ 19 ਦੀ ਦੁਪਹਿਰ ਤੋਂ ਲੈ ਕੇ ਤੇ 20 ਫਰਵਰੀ ਹੋ ਗਿਆ, ਤੇ ਉਸ ਤੋਂ ਬਾਅਦ 21 ਫਰਵਰੀ ਸਵੇਰ ਤੱਕ ਇਹ ਸਿਸਟਮ ਐਕਟਿਵ ਰਹੇਗਾ। ਜਿਹੜੇ ਦਿਨ ਹੋਣਗੇ, ਘੰਟੇ ਹੋਣਗੇ, ਤਾਂ ਇਸ ਵਿੱਚ ਜਿਹੜੇ ਹਲਚਲਾਂ ਹੋਣ ਦੀ ਸੰਭਾਵਨਾ, ਤਾਂ ਪੰਜਾਬ ਦੇ ਕਾਫੀ ਖੇਤਰਾਂ ਵਿੱਚ ਇਸ ਸਿਸਟਮ ਦਾ ਅਸਰ ਵੇਖਣ ਨੂੰ ਮਿਲ ਸਕਦਾ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਵੀ ਕਾਫੀ ਖੇਤਰਾਂ ਵਿੱਚ ਜਿਹੜੇ ਮੀਂਹ ਦੇ ਹਾਲਾਤ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਦਿੱਲੀ ਦੇ ਵੀ ਕਾਫੀ ਖੇਤਰ ਹੋ ਗਏ, ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ ਦੇ ਖੇਤਰ, ਤੇ ਕੁਝ ਖੇਤਰਾਂ ਵਿੱਚ ਹਲਕਾ ਦਰਮਿਆਨਾ, ਕਿਤੇ ਕਿਤੇ ਜਿਹੜੇ ਦਰਮਿਆਨੇ ਤੇਜ਼ ਜਿਹੜੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ। ਕੋਈ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤੇ ਕੁਝ ਕੁ ਇਲਾਕਿਆਂ ਵਿੱਚ ਝੜੀਨੁਮਾ ਜਿਹੜਾ ਮੌਸਮ ਵੇਖਣ ਨੂੰ ਮਿਲਦੀ ਜਿਹੜੀ ਸੰਭਾਵਨਾ ਨਜ਼ਰ ਆਉਂਦੀ ਦਿਖਾਈ ਦੇ ਰਹੀ, ਯਾਨੀ ਕਿ ਝੜੀਨੁਮਾ ਲਗਾਤਾਰ ਕੁਝ ਕੁ ਇਲਾਕਿਆਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਜਿਵੇਂ ਸ਼ਾਮ ਤੋਂ ਲੈ ਕੇ ਰਾਤ ਦੇ ਜਾਂ ਰਾਤ ਤੋਂ ਸਵੇਰ ਤੱਕ ਕੁਝ ਕੁ ਇਲਾਕਿਆਂ ਮੀਂਹ ਦੇ ਹਾਲਾਤ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਝੜੀਨੁਮਾ ਮੌਸਮ ਵੇਖਣ ਨੂੰ ਮਿਲ ਸਕਦਾ, ਕਦੀ ਮੀਂਹ ਆ ਗਿਆ, ਕਦੀ ਰੁਕ ਗਿਆ, ਤਾਂ ਇਸ ਤਰ੍ਹਾਂ ਜਿਹੜਾ ਮੌਸਮ ਬਣਦਾ ਦਿਖਾਈ ਦੇ ਰਿਹਾ ਹੈ। ਤੇ ਉਸ ਤੋਂ ਬਾਅਦ ਜਿਹੜੇ ਹਵਾਵਾਂ ਹੋਣਗੀਆਂ ਕੁਝ ਖੇਤਰਾਂ ਵਿੱਚ, ਆਪਾਂ ਗੱਲ ਕਰੀਏ ਜਿਹੜਾ 19 ਦੀ ਦੁਪਹਿਰ ਸ਼ਾਮ ਤੋਂ ਲੈ ਕੇ ਤੇ 20 ਫਰਵਰੀ ਹੋ ਗਿਆ, 21 ਦੀ ਸਵੇਰ ਤੱਕ ਜਿਹੜਾ ਪੂਰਾ ਚੱਲੇਗਾ, ਤੇ ਕਈ ਖੇਤਰਾਂ 'ਚ ਪੂਰਾ ਜਿਹੜਾ ਤੇਜ਼ ਚੱਲ ਸਕਦਾ, ਯਾਨੀ ਕਿ 30 ਤੋਂ ਲੈ ਕੇ 40, ਕੁਝ ਕੁ ਇਲਾਕਿਆਂ 40 ਤੋਂ 50, ਕੁਝ ਕੁ ਇਲਾਕਿਆਂ 50 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਜਿਹੜੀ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਤਾਂ ਜ਼ਿਲ੍ਹੇਵਾਰ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇਗਾ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਦਿੱਲੀ ਦੇ ਖੇਤਰ, ਤਾਂ ਹਰੇਕ ਜ਼ਿਲ੍ਹੇ ਤੱਕ ਪਹੁੰਚੇਗਾ। ਪੰਜਾਬ ਦੇ ਜਿਵੇਂ ਆਪਾਂ ਗੱਲ ਕਰੀਏ ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਰੂਪਨਗਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਮਲੇਰਕੋਟਲਾ, ਲੁਧਿਆਣਾ ਹੋ ਗਿਆ, ਜਲੰਧਰ, ਕਪੂਰਥਲਾ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਫਰੀਦਕੋਟ, ਮੁਕਤਸਰ ਹੋ ਗਿਆ। ਉਸ ਤੋਂ ਬਾਅਦ ਜਿਹੜੇ ਦੱਖਣ ਪੱਛਮੀ ਇਲਾਕੇ ਹੋ ਗਏ, ਫਾਜ਼ਿਲਕਾ ਹੋ ਗਿਆ ਜਾਂ ਬਠਿੰਡਾ ਹੋ ਗਿਆ, ਮਾਨਸਾ ਦੇ ਖੇਤਰ ਹੋ ਗਏ, ਬਰਨਾਲਾ ਹੋ ਗਿਆ, ਤੇ ਇਸ ਦੇ ਨਾਲ ਲੱਗਦੇ ਖੇਤਰ ਹੋ ਗਏ, ਠੀਕ। ਤੇ ਇਹਨਾਂ ਤੱਕ ਯਾਨੀ ਕਿ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇਗਾ। ਕੁਝ ਕੁ ਇਲਾਕੇ ਹਲਕਾ ਦਰਮਿਆਨਾ ਤੇ ਕੁਝ ਕੁ ਇਲਾਕਿਆਂ ਵਿੱਚ ਤੇਜ਼ ਜਿਹੜੇ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ, ਕਿਉਂਕਿ ਆਪਾਂ ਇਸ ਸੈਟਲਾਈਟ ਤਸਵੀਰਾਂ ਵਿੱਚ ਤੁਸੀਂ ਜੋ ਸਾਫ਼ ਸਾਫ਼ ਵੇਖ ਸਕਦੇ ਹੋ, ਜਿਹੜੇ ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਤੇ ਬਾਕੀ ਪਰਮਾਤਮਾ ਨੇ ਜੋ ਵੀ ਕਰਨਾ ਉਹਨੇ ਕਰਨਾ। ਜੋ ਵੀ ਤੁਸੀਂ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ। ਤਾਂ ਕੁਝ ਖੇਤਰਾਂ ਵਿੱਚ ਪੰਜਾਬ ਦੇ ਜਿਹੜੇ ਆਪਾਂ ਗੱਲ ਕਰੀਏ ਗੜੇਮਾਰੀ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ, ਜਿਸ ਕਰਕੇ ਗੜੇਮਾਰੀ ਨੂੰ ਅੰਜਾਮ ਦੇਣਗੇ, ਯਾਨੀ ਕਿ ਗੜੇਮਾਰੀ ਵੀ ਕੁਝ ਖੇਤਰਾਂ ਵਿੱਚ ਵੇਖਣ ਨੂੰ ਮਿਲੇਗੀ। ਤਾਂ ਕੁਝ ਖੇਤਰਾਂ ਵਿੱਚ ਹਲਕੀ ਤੇ ਕੁਝ ਇਲਾਕਿਆਂ ਮੋਟੀ ਜਿਹੜੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ। ਤਾਂ ਪੰਜਾਬ ਦੇ ਨਾਲ ਲੱਗਦੇ ਜਿਵੇਂ ਹਰਿਆਣਾ ਦੇ ਖੇਤਰ ਹੋ ਗਏ, ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ, ਜੀਂਦ ਹੋ ਗਿਆ, ਕੁਰੂਕਸ਼ੇਤਰ, ਕੈਥਲ, ਅੰਬਾਲਾ ਹੋ ਗਿਆ, ਪੰਚਕੂਲਾ, ਇਸ ਦੇ ਨਾਲ ਲੱਗਦੇ ਜੇ ਪਾਣੀਪਤ, ਸੋਨੀਪਤ ਹੋ ਗਿਆ, ਦਿੱਲੀ ਦੇ ਨਾਲ ਲੱਗਦੇ ਖੇਤਰ ਜਾਂ ਦਿੱਲੀ ਦੇ ਖੇਤਰ, ਤਾਂ ਹਰਿਆਣਾ ਦੇ ਵੀ ਕਾਫੀ ਖੇਤਰਾਂ ਵਿੱਚ ਪਹੁੰਚੇਗਾ। ਦਿੱਲੀ ਦੇ ਵੀ ਕਾਫੀ ਖੇਤਰਾਂ ਵਿੱਚ, ਪੱਛਮੀ ਯੂਪੀ ਹੋ ਗਿਆ, ਬਰੇਲੀ ਹੋ ਗਿਆ, ਮੁਰਾਦਾਬਾਦ ਹੋ ਗਿਆ, ਮੇਰਠ ਹੋ ਗਿਆ ਜਾਂ ਸਹਾਰਨਪੁਰ ਹੋ ਗਿਆ, ਤਾਂ ਹੋਰ ਵੀ ਕਾਫੀ ਜਿਹੜੇ ਨਾਲ ਲੱਗਦੇ ਆਪਣੇ ਪੱਛਮੀ ਯੂਪੀ ਦੇ ਖੇਤਰ, ਇੱਥੇ ਵੀ ਕਾਫੀ ਖੇਤਰਾਂ ਵਿੱਚ ਪਹੁੰਚੇਗਾ। ਤਾਂ ਸ਼੍ਰੀ ਗੰਗਾ, ਹਨੂੰਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਸੂਰਤਗੜ੍ਹ ਹੋ ਗਿਆ, ਖਾਜੂਵਾਲਾ, ਬੀਕਾਨੇਰ ਹੋ ਗਿਆ, ਚੂਰੂ ਹੋ ਗਿਆ, ਜੈਸਲਮੇਰ ਦੇ ਕੁਝ ਖੇਤਰ, ਤੇ ਇਹਨਾਂ ਖੇਤਰਾਂ ਵਿੱਚ ਕਾਫੀ ਜਿਹੜੇ ਇਲਾਕੇ ਮੀਂਹ ਪਹੁੰਚੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਤੇ ਇਹਨਾਂ ਦੇ ਵੀ ਕੁਝ ਖੇਤਰਾਂ ਵਿੱਚ ਜਿਹੜੀ ਗੜੇਮਾਰੀ ਵੇਖਣ ਨੂੰ ਮਿਲੇਗੀ। ਹਰਿਆਣਾ ਦੇ ਕੁਝ ਖੇਤਰ ਹੋ ਗਏ, ਦਿੱਲੀ ਦੇ ਕੁਝ ਖੇਤਰ ਹੋ ਗਏ, ਜਾਂ ਦੱਖਣ ਪੱਛਮੀ ਜਿਹੜੇ ਆਪਣੇ ਪੰਜਾਬ ਦੇ ਨਾਲ ਲੱਗਦੇ ਰਾਜਸਥਾਨ, ਹਰਿਆਣਾ ਦੇ ਖੇਤਰ ਹੋ ਗਏ, ਇੱਥੇ ਵੀ ਕਿਤੇ ਕਿਤੇ ਗੜੇਮਾਰੀ ਜਿਹੜੀ ਵੇਖਣ ਨੂੰ ਮਿਲ ਸਕਦੀ। ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ ਦੇ ਕੁਝ ਖੇਤਰਾਂ ਵਿੱਚ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਸ ਵਿੱਚ ਜਿਹੜੀ ਕੰਪੈਸਟਿਕ ਜ਼ਿਆਦਾ, ਠੀਕ ਹੈ, ਗਰਜ ਲਿਸ਼ਕ ਵਾਲੇ ਬੱਦਲ ਬਣਨਗੇ, ਜਿਸ ਕਰਕੇ ਗੜੇਮਾਰੀ ਨੂੰ ਅੰਜਾਮ ਦੇਣਗੇ। ਪੰਜਾਬ, ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਦਿੱਲੀ ਹੋ ਗਿਆ, ਤੇ ਇਹਨਾਂ ਦੇ ਕੁਝ ਖੇਤਰਾਂ ਵਿੱਚ ਹਲਕੀ ਜਾਂ ਕਿਤੇ ਕਿਤੇ ਜਿਹੜੀ ਮੋਟੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ। ਤਾਂ ਅੱਜ 19 ਫਰਵਰੀ ਦੁਪਹਿਰ ਸ਼ਾਮ ਤੋਂ ਲੈ ਕੇ 20 ਫਰਵਰੀ ਉਸ ਵੇਲੇ 21 ਫਰਵਰੀ ਸਵੇਰ ਤੱਕ ਸਿਸਟਮ ਐਕਟਿਵ ਰਹੇਗਾ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਖੇਤਰ ਹੋ ਗਏ, ਚੰਡੀਗੜ੍ਹ ਹੋ ਗਿਆ, ਤੇ ਕਈ ਖੇਤਰਾਂ ਮੀਂਹ ਦੇ ਹਾਲਾਤ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਕਈ ਖੇਤਰਾਂ ਵਿੱਚ ਹਲਕਾ ਦਰਮਿਆਨਾ, ਕਿਤੇ ਕਿਤੇ ਤੇਜ਼ ਜਿਹੜੇ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ, ਤੇ ਕੁਝ ਖੇਤਰਾਂ ਵਿੱਚ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਹਲਕੀ ਮੋਟੀ ਗੜੇਮਾਰੀ ਵੇਖਣ ਨੂੰ ਮਿਲੇਗੀ। ਤਾਂ ਕਈ ਖੇਤਰਾਂ ਵਿੱਚ ਤੇਜ਼ ਜਿਹੜੀਆਂ ਹਵਾਵਾਂ ਚੱਲਣਗੀਆਂ ਦੱਖਣ ਪੂਰੇ ਦੀਆਂ, ਜਾਣੀ ਕਿ ਪੂਰਾ ਕਾਫੀ ਤੇਜ਼ ਚੱਲੇਗਾ। 19 ਤੇ 20 ਫਰਵਰੀ ਨੂੰ ਦੁਪਹਿਰ ਸ਼ਾਮ ਤੋਂ ਲੈ ਕੇ 20 ਫਰਵਰੀ ਉਸ ਵਾਰ 21 ਫਰਵਰੀ ਸਵੇਰ ਤੱਕ ਕੁਝ ਖੇਤਰਾਂ ਵਿੱਚ ਖਾਸ ਕਰ ਦੁਪਹਿਰ ਸ਼ਾਮ ਦੇ ਆਸ-ਪਾਸ ਜਿਹੜੀਆਂ ਹਵਾਵਾਂ ਕਾਫੀ ਤੇਜ਼ ਹੋਣਗੀਆਂ, ਜਿਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਕੁਝ ਖੇਤਰਾਂ ਵਿੱਚ 30 ਤੋਂ 40, ਕੁਝ ਇਲਾਕੇ 40 ਤੋਂ 50, ਕੁਝ ਖੇਤਰਾਂ 50 60 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣ ਦੀ ਸੰਭਾਵਨਾ ਹੈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੇ ਅੱਜ 19 ਫਰਵਰੀ ਦੁਪਹਿਰ ਤੋਂ ਲੈ ਕੇ ਤੇ 20 ਫਰਵਰੀ ਉਸ 21 ਫਰਵਰੀ ਨੂੰ ਸਿਸਟਮ ਐਕਟਿਵ ਰਹੇਗਾ। 21 ਫਰਵਰੀ ਸਵੇਰ ਤੱਕ, ਯਾਨੀ ਕਿ 6-7 ਵਜੇ ਤੱਕ 21 ਫਰਵਰੀ ਸਵੇਰ ਤੱਕ ਸਿਸਟਮ ਐਕਟਿਵ ਰਹਿ ਸਕਦਾ ਹੈ। ਤੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਜ਼ਿਆਦਾਤਰ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਪੱਛਮੀ ਯੂਪੀ ਹੋ ਗਿਆ, ਚੰਡੀਗੜ੍ਹ ਦੇ ਕਾਫੀ ਖੇਤਰਾਂ ਵਿੱਚ ਮੀਂਹ ਦੇ ਹਾਲਾਤ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਜੇਕਰ ਤੁਹਾਡਾ ਕੋਈ ਵੀ ਸਵਾਲ, ਕੋਈ ਕੁਐਰੀ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ। ਜੇਕਰ ਤੁਸੀਂ ਆਪਣੇ ਜ਼ਿਲ੍ਹੇ, ਆਪਣੇ ਇਲਾਕੇ ਦਾ ਮੌਸਮ ਹਾਲ ਜਾਣਨਾ ਚਾਹੁੰਦੇ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਲਿਆ ਕਰੋ, ਮੈਂ ਜ਼ਰੂਰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ ਜਿੰਨਾ ਹੋ ਸਕਦਾ। ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਇਹ ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।